ਸਰਕਾਰ ਨੂੰ ਛੱਡ ਦੇਣਾ ਚਾਹੀਦਾ, ਡਾਕਟਰ ਨੂੰ ਵੀ ਛੱਡ ਦੇਣਾ, ਇਹਨੂੰ ਵੀ ਛੱਡ ਦੇਣਾ, ਦੋਨਾਂ ਨੂੰ ਛੱਡ ਦੇਣਾ ਚਾਹੀਦਾ ਬਸ। ਪਤਾ ਨਹੀਂ
ਨਹੀਂ, ਡਾਕਟਰ ਨੂੰ ਕਾਹਤੋਂ ਛੱਡ ਦੇਣ? ਡਾਕਟਰ ਤਾਂ ਕਹਿੰਦਾ ਖਲਿਆਰੇ ਪਾਉਂਦਾ ਉਹ ਤਾਂ ਕਰਦਾ,
ਫਿਰ ਜੇ ਜੇ ਛੱਡਤਾ ਫਿਰ ਉਹ ਇਕੱਠੇ ਹੋਣਗੇ ਵੀ ਜੱਟ ਛੱਡਤਾ, ਮਜ਼ਦੂਰਾਂ ਦਾ ਬੰਦਾ ਅੰਦਰ ਰੱਖ ਲਿਆ, ਉਹਨਾਂ ਜਾਣਗੇ।
ਉਹਦੇ ਮਗਰ ਤਾਂ ਕੋਈ ਜਾਂਦੀ ਨਹੀਂ ਫਿਰ।
ਇਹ ਤੁਹਾਨੂੰ ਭੁਲੇਖਾ ਮੇਰੇ ਲੰਮਾ ਜਿੰਦੀਆਂ ਤੇ ਜਾਣਗੇ, ਇੱਕ ਦੋਨਾਂ ਇਕੱਠ ਵੀ ਕਰਨਗੇ। ਮੈਂ ਤਰੀਕੇ ਨਾਲ ਲੋਕ ਮਗਰ ਲਾਉਣੇ ਹੁੰਦੇ ਕਿਸੇ ਨਾਲ, ਦੋਨਾਂ ਨੂੰ ਛੱਡ ਦੇਣ, ਰਿਹਾ ਕਰਨ।
ਦੋਨੇ ਕੇਸਾਂ।
ਹੁਣ ਡਾਕਟਰ ਤੇ ਲਾ ਲਓ, ਕਹਿੰਦੇ ਵੀ ਡਾਕਟਰ ਜੱਟਾਂ ਨੂੰ ਪੁੱਠਾ ਬੋਲਦਾ, ਉਹ ਅੱਜ ਦਾ ਲੱਗਿਆ ਬੋਲਣ? ਹੁਣ ਤਾਂ ਤਿੰਨ ਚਾਰ ਸਾਲ ਹੋ ਗਏ ਸਾਨੂੰ ਗਾਲਾਂ ਕੱਢ, ਉਦੋਂ ਦਾ ਕਿਉਂ ਨਾ ਫੜਿਆ? ਦੇਖੋ ਉਦੋਂ ਦਾ ਫੜ ਲਾਂਦੇ, ਅੱਜ ਕਿਉਂ ਫੜਿਆ? ਮੈਂ ਉਹਦੀ ਵੀ ਐਂ ਕਹਿੰਦਾ ਵੀ ਸ਼ਾਮ ਸ਼ਾਮ ਚੰਗਾ ਹੋ ਗਿਆ ਫੜਿਆ, ਮੈਂ ਨਹੀਂ ਕਹਿੰਦਾ। ਜੇ ਪਹਿਲੀ ਪਹਿਲੀ ਬੰਦਾ ਕੋਈ ਗੱਲ ਗਲਤ ਗੱਲ ਕਹਿੰਦਾ, ਮੈਂ ਕਹਿੰਦਾ ਭਾਨੇ ਨੇ ਚੋਰੀ ਕਰ ਲਈ ਦੀ, ਉਹਦੀ ਸਮਝਾਉਂਦੇ ਵੀ ਤੇ ਚੋਰੀ ਕਰੀ ਤੈਂ ਤੋਂ ਪੈਸੇ ਲਏ, ਅਫਸਰ ਸਮਝਾ ਸਕਦੀ ਹੈ। ਤੇ ਅੱਜ ਜੇ ਲੋਕ ਕੁਝ ਉਹਨਾਂ ਦਾ ਪਰਦਾ ਨੰਗਾ ਕਰਦਾ, ਅੱਜ ਉਹਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿਓ। ਇਸ ਡਾਕਟਰ ਸਾਹਿਬ ਨੇ ਕੋਈ ਪਹਿਲੀ ਵੀਡੀਓ ਪਾਈ ਹੈ? ਉਹਨੇ ਮੈਂ ਕਹਿੰਦਾ ਸੈਂਕੜੇ ਵੀਡੀਓ ਪਾਤੀਆਂ ਸਾਡੇ ਕੋਲ, ਉਦੋਂ ਦਾ ਕਿਉਂ ਨਾ ਫੜਿਆ ਉਹਨੂੰ? ਬੋਲਦਾ ਇਹਨੇ ਭਰਿੰਡਾਂ ਦਾ ਛੱਤਾ ਛੇੜ ਲਿਆ, ਫਿਰ ਸਾਨੂੰ ਭਾਨੇ ਅੰਦਰ ਬੰਦ ਕਰਤਾ, ਛਾਲ ਚਕਾ ਦਾਂਗੇ, ਰਿਹਾ ਕਰਾ ਕੇ ਰਹਾਂਗੇ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕੋਈ ਜ਼ਮਾਨਤ ਨਹੀਂ ਕਰਾਉਣੀ ਚਾਹੀਦੀ। ਜਿਵੇਂ ਮਨਜੀਤ ਨੇ ਰਿਹਾ ਕਰਾਇਆ ਸੀ ਬਿਨਾਂ ਜ਼ਮਾਨਤ ਕਰਾਏ, ਉਹਨੂੰ ਜੋ ਰਿਹਾ ਕਰਾਵਾਂਗੇ। ਵੀਹ ਸਾਲੀ ਸਜ਼ਾ ਜੋ ਕਰਾਇਆ, ਤੁਹਾਡੇ ਸਾਹਮਣੇ ਫਿਰਦਾ ਮਨਜੀਤ ਨੇ ਅੱਜ। ਜਿਵੇਂ ਬਲਵਿੰਦਰ ਝੋਟੇ ਨੂੰ ਰਿਹਾ ਕਰਾਇਆ ਮਾਨਸਾ ਵੀ ਧਰਨਾ ਲੱਗੂ, ਜੋ ਰਿਹਾ ਕਰਾਵਾਂਗੇ। ਇਹ ਦੋਨੋਂ ਨੂੰ ਕਿਤੇ ਨਾ ਲਿਜਾਣ। ਇੱਥੋਂ ਦੀ ਕਮੇਟੀ, ਮੇਰਾ ਪ੍ਰਧਾਨ ਇੱਥੋਂ ਦਾ ਕਮੇਟੀ ਦੇ ਵਿੱਚ ਹੈ, ਇਹਨਾਂ ਨੂੰ ਬਰਨਾਲੇ ਲੈ ਜਾਣ ਦੋਨੋਂ ਨੂੰ, ਐਸਐਸਪੀ ਦੇ ਬਾਹਰ ਗਏ, ਡੀਸੀ ਦੇ ਬਾਹਰ ਗਏ। ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ ਕਰਿਆ ਕਰਨਗੇ ਇਕੱਠ, ਨਾ ਸ਼ਹਿਰ 'ਚ ਕੋਈ ਚੱਲਣਾ। ਇਹ ਤੀਜੇ ਕੁ ਧਰਨੇ ਛੱਡ ਜਾਣਗੇ, ਸਾਨੂੰ ਪੱਕੀ ਗਾਰੰਟੀ ਹੈ। ਤੀਜੇ ਕੁ ਵਾਰੀ ਜਿਹਨੂੰ ਛੱਡਣਾ ਪਊ। ਇਹ ਕੱਲਾ ਭਾਨਾ ਨਹੀਂ ਅੰਦਰ ਕਰਿਆ, ਬੁੱਧੀਜੀਵੀ ਮੁਸਲਮਾਨ ਅੰਦਰ ਬੈਠੇ ਨੇ, ਬੁੱਧੀਜੀਵੀ ਹਿੰਦੂ ਅੰਦਰ ਬੈਠੇ ਨੇਗੇ, ਬੁੱਧੀਜੀਵੀ ਸਿੱਖ ਅੰਦਰ ਬੈਠੇ ਨੇਗੇ, ਤੇ ਦੂਜੇ ਜੇ।